ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ ਜੀ। ਚਲੋ ਜੀ, ਫਸਟ ਆਪਣੇ ਜਿਹੜੇ ਆਹ ਸੂਟ ਹੋਣਗੇ, 500 ਦਾ ਸੂਟ ਹੋਏਗਾ, ਵਿਦ ਦੁਪੱਟਾ ਹੋਏਗਾ ਜੀ, ਆਲ ਓਵਰ ਸੂਟ ਰਹੇਗਾ। ਨੈਕਸਟ ਆਹ 999 ਦੇ ਦੋ ਸੂਟ ਹੋਣਗੇ। ਸਪੈਸ਼ਲ ਆਫਰ ਅੱਜ ਸਾਰੇ ਸੂਟਾਂ 'ਚ ਲਾਈ ਆਪਾਂ, ਠੀਕ ਹੈ ਜੀ। ਪਿਓਰ ਕਾਟਨ ਦਾ ਇਹ ਸੂਟ ਹੋਏਗਾ, ਸ਼ਰਟ ਹੋਏਗੀ, ਨਾਲ ਬਾਟਮ ਜਿਹੜੀ ਹੋਏਗੀ ਪਲੇਨ ਹੋਏਗੀ, ਕਾਟਨ ਦੀ ਹੋਏਗੀ, ਠੀਕ ਹੈ ਜੀ। ਇਹ ਵੀ 999 ਦੇ ਦੋ ਸੂਟ ਹੋਣਗੇ, ਸਪੈਸ਼ਲੀ ਆਫਰ ਦੇ ਵਿੱਚ ਆਏ ਆ ਜੀ। ਇਹਦੇ ਵਿੱਚ ਕਾਫੀ ਕਲਰ ਕਲੈਕਸ਼ਨ ਆ, ਤੁਸੀਂ ਚੈੱਕ ਕਰ ਸਕਦੇ ਹੋ, ਆਪਣੇ ਅਕੋਰਡਿੰਗ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਜਿਹੜੇ ਮਰਜ਼ੀ ਦੋ ਕਲਰ ਸਿਲੈਕਟ ਕਰ ਸਕਦੇ ਹੋ, ਠੀਕ ਹੈ ਜੀ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੀਆਂ ਭੈਣਾਂ ਬਾਏ ਕਰਨਾ ਚਾਹੁੰਦੀਆਂ ਸੂਟ, ਨਵੀਂ ਤੋਂ ਨਵੀਂ ਕਲੈਕਸ਼ਨ, ਨਵਾਂ ਤੋਂ ਨਵਾਂ ਟ੍ਰੈਂਡ ਬਾਏ ਕਰਨਾ ਚਾਹੁੰਦੀਆਂ, ਆਪਾਂ ਹਰੇਕ ਲੇਟੈਸਟ ਟ੍ਰੈਂਡ ਜਿਹੜਾ ਡੇਲੀ ਆਪਾਂ ਅਪਲੋਡ ਕਰੀਦਾ YouTube ਤੇ, ਤਾਂ ਜੋ ਤੁਸੀਂ ਨਵੇਂ ਤੋਂ ਨਵੇਂ ਸੂਟ ਬਾਏ ਕਰੋ। ਨੈਕਸਟ ਆਹ ਸੂਟ ਆਪਣਾ ਹੋਏਗਾ ਜੀ ਔਰਗੈਂਜ਼ਾ ਦਾ, ਸ਼ਰਟ ਔਰਗੈਂਜ਼ਾ ਦੀ ਰਹੇਗੀ, ਦੁਪੱਟਾ ਵੀ ਔਰਗੈਂਜ਼ਾ ਦਾ ਹੋਏਗਾ, ਬਾਟਮ ਨਾਲ ਹੋਏਗੀ ਇਹਦੀ ਜੋਰਜੱਟ ਦੀ, ਠੀਕ ਹੈ ਜੀ। ਇਹਦਾ ਪ੍ਰਾਈਸ ਜਸਟ ਹੋਏਗਾ 650। ਜਿੰਨੇ ਵੀ ਆਪਾਂ ਸੂਟ ਦਿਖਾਵਾਂਗੇ, ਇਹਨਾਂ ਦੀ ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ, ਤੁਹਾਨੂੰ ਸ਼ਿਪਿੰਗ ਦੇ ਕੋਈ ਵੀ ਐਕਸਟਰਾ ਚਾਰਜਸ ਪੇ ਕਰਨ ਦੀ ਕੋਈ ਲੋੜ ਨਹੀਂ, ਠੀਕ ਹੈ ਜੀ। ਨੈਕਸਟ ਆਹ ਵਾਲੇ ਸੂਟ ਜਿਹੜੇ 1499 ਦੇ ਤਿੰਨ ਸੂਟ ਹੋਣਗੇ ਜੀ, ਠੀਕ ਹੈ ਜੀ। 1499 ਦੇ ਤਿੰਨ ਸੂਟ ਹੋਣਗੇ, ਤੁਸੀਂ ਆਪਣੇ ਅਕੋਰਡਿੰਗ ਕੋਈ ਵੀ ਤਿੰਨ ਸੂਟ ਸਿਲੈਕਟ ਕਰ ਸਕਦੇ ਹੋ। ਚੈੱਕ ਕਰੀ ਚਲੋ, ਇਹ ਕਾਟਨ ਦੇ ਵਿੱਚ ਹੋਣਗੇ ਜੀ। ਚੈੱਕ ਕਰੀ ਚਲੋ, ਜਿਹੜਾ ਤੁਹਾਨੂੰ ਕਲਰ ਜਾਂ ਪ੍ਰਿੰਟ ਪਸੰਦ ਆਉਂਦਾ ਸਕਰੀਨਸ਼ਾਟ ਲਈ ਚੱਲੋ। ਨੈਕਸਟ ਆ ਪਿਓਰ ਕਾਟਨ ਦੀ ਸ਼ਰਟ ਹੋਏਗੀ, ਠੀਕ ਹੈ ਜੀ, ਨਾਲ ਬਾਟਮ ਹੋਏਗੀ ਪਲੇਨ, ਉਹ ਵੀ ਕਾਟਨ ਦੀ ਹੋਏਗੀ। ਇਹਦਾ ਪ੍ਰਾਈਸ ਜਸਟ ਹੋਏਗਾ 430 ਰੁਪਏ, ਠੀਕ ਹੈ ਜੀ। 430 ਰੁਪਏ ਵਿੱਚ ਤੁਹਾਨੂੰ ਸੂਟ ਮਿਲ ਜੇਗਾ, ਇਹਦੀ ਵੀ ਕੋਈ ਸ਼ਿਪਿੰਗ ਦੀ ਅਲੱਗ ਪੇ ਕਰਨ ਦੀ ਨਹੀਂ ਲੋੜ। ਨੈਕਸਟ ਆਹ ਵਾਲੇ ਸੂਟ ਹੋਣਗੇ, ਠੀਕ ਹੈ ਜੀ, ਚੈੱਕ ਕਰੀ ਚਲੋ। ਨੈਕਸਟ ਆਹ ਬਹੁਤ ਸੋਹਣਾ ਸੂਟ ਰਹੇਗਾ ਜੀ, ਸਲੀਵਸ ਤੇ ਤੇ ਬਾਟਮ ਤੇ ਵਰਕ ਹੋਏਗਾ। ਨੈਕਸਟ ਆਹ ਵਾਲੇ ਡਿਜ਼ਾਈਨ ਵਾਲੇ ਆ ਗਏ ਜੀ, ਕੈਮਰਿਕ ਕਾਟਨ ਦੇ ਵਿੱਚ ਆ ਗਏ ਆ। ਨੈਕਸਟ ਆਹ ਵਾਲਾ ਦੇਖੋ, ਲੌਂਗ ਵਰਕ ਸਲੀਵਸ ਵਾ, ਜਿਹਤੇ ਬਹੁਤ ਸੋਹਣਾ ਵਰਕ ਦਾ ਕੰਮ ਕੀਤਾ ਹੋਇਆ ਆ, ਕਟ ਵਰਕ ਦਾ ਕੰਮ ਕੀਤਾ ਜੀ। ਨੈਕਸਟ ਆਹ ਵਾਲੇ ਸੂਟ ਡਿਜ਼ਾਈਨਿੰਗ ਸੂਟ ਆ ਗਏ ਜੀ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ, ਨੀਚੇ ਬਹੁਤ ਸੋਹਣਾ ਜਾਲ ਕੰਮ ਕੀਤਾ ਹੋਇਆ ਜੀ। ਨੈਕਸਟ ਆ ਕਾਟਨ ਦੇ ਵਿੱਚ ਆ ਗਏ, ਜਿਨ੍ਹਾਂ ਤੇ ਲੈਸ਼ ਵਗੈਰਾ ਲਗਾ ਕੇ ਵਰਕ ਕੀਤਾ ਹੋਏਗਾ, ਪ੍ਰੋਪਰ ਜਿਹੜਾ ਡਿਜ਼ਾਈਨਿੰਗ ਕੀਤੀ ਹੋਏਗੀ। ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ 2.5 ਮੀਟਰ ਦਾ, ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ਼ ਲੱਗੀ ਹੋਏਗੀ, ਠੀਕ ਹੈ ਜੀ। ਬਾਕੀ ਜੀ ਉੱਤੇ ਬਹੁਤ ਸੋਹਣਾ ਕੰਮ ਕੀਤਾ ਹੋਏਗਾ ਸ਼ਰਟ ਤੇ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਗਏ ਜੀ, ਬਹੁਤ ਸੋਹਣੀ ਸੋਹਣੀ ਕਲੈਕਸ਼ਨ ਹੈ ਜੀ, ਬਹੁਤ ਸੋਹਣੇ ਸੋਹਣੇ ਰੰਗ ਆ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਜੀ। ਚੈੱਕ ਕਰੀ ਚੱਲੋ, ਤੁਸੀਂ ਆਪਣੇ ਅਕੋਰਡਿੰਗ ਡਿਜ਼ਾਈਨ ਕਲਰ ਸਿਲੈਕਟ ਕਰੀ ਚੱਲੋ, ਠੀਕ ਹੈ ਜੀ।
ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਭੈਣਾਂ ਨੇ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ ਤਾਂ ਤੁਸੀਂ ਡੇਲੀ ਜਿਹੜੀ ਆਪਣੀ ਵੀਡੀਓ ਵਾਚ ਕਰ ਸਕੋ, ਕਿਉਂਕਿ ਡੇਲੀ ਆਪਾਂ ਨਵੀਂ ਤੋਂ ਨਵੀਂ ਕਲੈਕਸ਼ਨ ਪਾਈ ਦੀ ਆ। ਜਿਹੜੀਆਂ ਭੈਣਾਂ ਨੂੰ ਕਾਫੀ, ਜੇ ਤੁਸੀਂ ਜੋਬ 'ਤੇ ਜਾਂਦੇ ਆ ਜਾਂ ਗੁਰਦੁਆਰਾ ਸਾਹਿਬ ਜਾਂਦੇ, ਤੁਸੀਂ ਨਵੇਂ ਤੋਂ ਨਵੇਂ ਜਿਹੜੇ ਸੋਬਰ ਜਿਹੇ ਸੂਟ ਪਾਉਣਾ ਚਾਹੁੰਦੇ, ਆਪਾਂ ਸਰਦਾਰੀ ਸੂਟ ਸੋਬਰ ਜਿਹੇ ਲੈ ਕੇ ਆਈਦੇ ਆ। ਠੀਕ ਹੈ ਜੀ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰਕੇ ਜਿਹੜੇ ਆ ਬਾਏ ਕਰ ਸਕਦੇ ਹੋ। ਬਾਕੀ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਜਿੰਨੇ ਵੀ ਸੂਟ ਆ, ਸਭ ਦੇ ਚਾਰਜਿਸ ਬਹੁਤ ਹੀ ਜਿਹੜੇ ਆ ਰੀਜ਼ਨੇਬਲ ਵਾ ਅਤੇ ਤੁਹਾਨੂੰ ਇਹਨਾਂ ਦੇ ਵਿੱਚ ਸਪੈਸ਼ਲ ਆਫਰ ਇਹੀ ਹੈ ਕਿ ਸ਼ਿਪਿੰਗ ਦਾ ਤੁਹਾਨੂੰ ਕੋਈ ਵੀ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੋਏਗੀ। ਠੀਕ ਹੈ ਜੀ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰੀ ਚੱਲੋ, ਚੂਜ਼ ਕਰੀ ਚੱਲੋ, ਜਿਹੜਾ ਸੂਟ ਲੈਣਾ ਚਾਹੁੰਦੇ ਆ ਤੁਸੀਂ ਲੈ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਏ ਕਰਨਾ ਅਨਸਟਿਚ ਵੀ ਕਰ ਸਕਦੇ ਹੋ। ਬਾਕੀ ਸੂਟ ਰਿਲੇਟਡ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣੀ ਹੈ, ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਏਗਾ, ਤੁਸੀਂ ਕੁਛ ਵੀ ਸੂਟ ਰਿਲੇਟਡ ਸਾਨੂੰ ਪੁੱਛ ਸਕਦੇ ਹੋ। ਕੋਈ ਵੀ ਤੁਸੀਂ ਮਤਲਬ ਹੈਵੀ ਸੂਟ ਬਾਏ ਕਰਨਾ, ਆਪਣੇ ਕੋਲ ਉਹ ਵੀ ਹੁੰਦੇ, ਉਹ ਵੀ ਤੁਸੀਂ ਬਾਏ ਕਰ ਸਕਦੇ ਹੋ। ਅਗਰ ਤੁਸੀਂ ਕੋਈ ਵਰਕ ਕਰਵਾਉਣਾ ਚਾਹੁੰਦੇ ਆ, ਤੁਸੀਂ ਹੈਂਡ ਵਰਕ ਕਰਾਉਣਾ ਆ, ਮਸ਼ੀਨ ਵਰਕ ਕਰਵਾਉਣਾ, ਕਿਸੇ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਇੰਸਟਾਗ੍ਰਾਮ 'ਤੇ ਵੀ Preet boutique 44 ਦਾ ਪੇਜ ਹੈਗਾ, ਤੁਸੀਂ ਉੱਥੇ ਵੀ ਜਾ ਕੇ ਫੋਲੋ ਜ਼ਰੂਰ ਕਰਿਓ। ਉੱਥੇ ਵੀ ਆਪਾਂ ਡੇਲੀ ਅਪਲੋਡ ਕਰੀਦਾ ਆ, ਠੀਕ ਹੈ, ਲੇਟੈਸਟ ਜਿਹੜੀਆਂ ਫੋਟੋਜ਼ ਆਪਾਂ ਅਪਲੋਡ ਕਰੀਦੀ ਆ। ਧੰਨਵਾਦ ਜੀ।